Living India team ਤੇ ਜਿਵੇਂ ਕਿ ਤੁਹਾਨੂੰ ਹਰ ਪਲ ਦੀ ਖਬਰ ਨਕੋਦਰ ਦੀ ਦਿਖਾਈ ਜਾ ਰਹੀ ਹੈ। ਜੇਕਰ ਗੱਲ ਕਰੀਏ ਤਾਂ ਚੋਰਾਂ ਦੇ ਹਵਾਲੇ ਨਕੋਦਰ, ਲਗਾਤਾਰ ਨਕੋਦਰ ਦੇ ਵਿੱਚ ਚੋਰੀਆਂ ਹੋ ਰਹੀਆਂ ਨੇ। ਅੱਜ ਫਿਰ ਇੱਕ ਘਰ ਨੂੰ ਜਿਹੜਾ ਹੈਗਾ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ, ਜਿੱਥੇ ਕਿ ਦੱਸਿਆ ਜਾ ਰਿਹਾ ਹੈਗਾ ਕਿ ਜਿਹੜੇ ਘਰ ਦੇ ਮਾਲਕ ਨੇ ਕੁਝ ਹੀ ਸਮੇਂ ਵਾਸਤੇ ਘਰ ਤੋਂ ਬਾਹਰ ਗਏ ਨੇ ਤੇ ਜਦੋਂ ਘਰ ਦੇ ਵਿੱਚ ਦਾਖਲ ਹੁੰਦੇ ਨੇ ਤੇ ਘਰ ਦੇ ਵਿੱਚ ਸੋਨਾ, ਚਾਂਦੀ ਅਤੇ ਰੁਪਏ ਜਿਹੜੇ ਨੇ ਚੋਰ ਲੈ ਕੇ ਫਰਾਰ ਹੋ ਜਾਂਦੇ ਨੇ। ਘਰ ਦੇ ਮਾਲਕ ਸਾਡੇ ਨਾਲ ਨੇ, ਕੀ ਕਹਿਣਾ ਚਾਹਣਗੇ, ਅਸੀਂ ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ ਬਾਈ ਜੀ, ਕੀ ਨਾਮ ਜੀ?
ਸਰਬਜੀਤ ਕੌਰ ਸਰ।
ਕੀ ਗੱਲਬਾਤ ਹੋਈ ਹੈਗੀ ਆ?
ਸਰ, ਮੈਂ 11:15 ਤੇ ਘਰੋਂ ਗਈ ਬੈਂਕ ਨੂੰ ਤੇ 11:55 ਤੇ ਮੈਂ ਘਰੇ ਆਈ ਹਾਂ ਤੇ ਬਾਹਰਲਾ ਲੋਕ ਲੱਗਾ ਹੋਇਆ ਸੀਗਾ। ਜਦੋਂ ਮੈਂ ਲੋਬੀ ਵਾਲਾ ਲੋਕ ਖੋਲ੍ਹਣ ਲੱਗੀ ਤੇ ਉਹ ਲੋਕ ਟੁੱਟਾ ਹੋਇਆ ਸੀਗਾ ਤੇ ਹੋਰ ਕਿਤੇ ਚੋਰ ਗਏ ਨਹੀਂ ਹੈਗੇ, ਸਾਡੇ ਗਏ ਸਟੋਰ ਦੇ ਵਿੱਚ, ਉੱਥੇ ਜਾ ਕੇ ਅਲਮਾਰੀਆਂ ਦੇ ਲੋਕ ਖੋਲ੍ਹੇ ਆ ਤੇ 10 ਤੋਲੇ ਸੋਨਾ ਤੇ 10 ਤੋਲੇ ਚਾਂਦੀ ਤੇ 5000 ਕੈਸ਼ ਸੀਗਾ ਜਿਹੜਾ ਲੈ ਕੇ ਗਏ। ਉਹ ਸਮਾਨ ਸਾਰਾ ਬਿਖਰਿਆ ਤੁਸੀਂ ਦੇਖ ਹੀ ਲਿਆ ਵਾ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਏ ਆ?
ਸਰ, ਕੈਮਰੇ ਚੈੱਕ ਹੋ ਰਹੇ ਆ ਸਾਰੇ।
ਠੀਕ ਹੈ।
ਕੈਮਰੇ ਪਿੱਛੇ ਵੀ ਚੈੱਕ ਕੀਤੇ ਆ, ਨਾਲ ਜਿਹੜੇ ਸਾਡੇ ਗੇਟ ਤੇ ਆ ਬਿਲਕੁਲ ਮੇਨ ਉਹ ਹੋ ਰਹੇ ਆ। ਪੁਲਿਸ ਉੱਧਰ ਆਈ ਹੋਈ ਆ।
ਤੁਸੀਂ ਕਿੰਨੇ ਸਮੇਂ ਵਾਸਤੇ ਘਰੋਂ ਬਾਹਰ ਗਏ ਸੀ?
35 ਤੋਂ 40 ਮਿੰਟ।
ਕਿੰਨੇ ਜਣੇ ਘਰ 'ਚ ਰਹਿੰਦੇ ਤੁਸੀਂ?
ਘਰ 'ਚ ਮੈਂ, ਮੇਰਾ ਹਸਬੈਂਡ ਹੈ। ਹਸਬੈਂਡ ਸ਼ਾਪ ਤੇ ਗਿਆ ਹੈ, ਕੋਰੀਅਰ ਦੀ ਸ਼ਾਪ ਮਲਸੀਆਂ।
ਓਕੇ।
ਉੱਥੇ ਗਿਆ ਸੀ ਤੇ ਮੈਂ ਸਿਰਫ ਬੈਂਕ ਨੂੰ ਗਈ।
ਬੈਂਕ ਨੂੰ ਗਏ ਆ ਤੇ ਕੁਝ ਪਤਾ ਲੱਗਾ ਕਿ ਕੋਈ ਭੇਤੀ ਬੰਦਾ ਹੈਗਾ ਜਾਂ ਕੋਈ ਹੋਰ ਹੈਗਾ ਵਾ?
ਸਰ, ਇਹਦੇ ਬਾਰੇ ਹਜੇ ਕੁਝ ਕਹਿ ਨਹੀਂ ਸਕਦੇ ਜਿੰਨਾ ਚਿਰ ਕੋਈ ਇਨਕੁਆਰੀ ਚੱਲ ਰਹੀ ਆ। ਪੁਲਿਸ ਆਈ ਹੋਈ ਆ, ਐਮਸੀ ਸਾਹਿਬ ਆਏ ਸੀ ਆ, ਸਾਰੇ ਭਾਜੀ ਹੁਣੀ ਆਏ ਹੋਏ ਆ ਤੇ ਉੱਧਰ ਕੈਮਰੇ ਚੈੱਕ ਹੋ ਰਹੇ ਆ ਤੇ ਹੁਣ ਜਿੰਨਾ ਚਿਰ ਹਜੇ ਹੋ ਨਹੀਂ ਰਹੇ, ਪਤਾ ਨਹੀਂ ਹਜੇਗਾ ਹਜੇ ਕੁਝ ਵੀ।
ਪੁਲਿਸ ਨੂੰ ਕੰਪਲੇਂਟ ਕਰ ਦਿੱਤੀ?
ਹਾਂਜੀ, ਪੁਲਿਸ ਕੰਪਲੇਂਟ, ਪੁਲਿਸ ਆਈ ਹੋਈ ਆ। ਪੁਲਿਸ ਆਈ ਹੋਈ।
ਸਾਡੇ ਨਾਲ ਘਰ ਦੇ ਮਾਲਕ ਨੇ। ਵੀਰ ਜੀ, ਕੀ ਨਾਮ ਜੀ?
ਤਰਸੇਮ ਸਿੰਘ ਮੇਰਾ ਨਾਮ ਹੈ ਜੀ।
ਤਰਸੇਮ ਭਾਜੀ, ਕੀ ਕਹਿਣਾ ਚਾਹੋਗੇ, ਨਕੋਦਰ ਦੇ ਵਿੱਚ ਲਗਾਤਾਰ ਚੋਰੀਆਂ ਹੋਣਾ, ਅੱਜ ਘਰ ਦੇ ਵਿੱਚ ਫੇਰ ਚੋਰੀ ਹੋਣਾ, ਕਿਸ ਤਰ੍ਹਾਂ ਦੇਖਦੇ ਹੋ?
ਭਾਜੀ ਦੇਖੋ ਜੀ, ਬਹੁਤ ਲੋਕਾਂ ਦੇ ਨੁਕਸਾਨ ਹੋ ਰਿਹਾ, ਸਾਡਾ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਹਾਂਜੀ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ?
ਘਰ ਤੁਸੀਂ ਆਪੇ ਦੇਖੋ ਜੀ, 10 ਤੋਲੇ ਦੇ ਕਰੀਬ ਸੋਨਾ ਆ, ਦੇਖੋ ਜੀ ਕਿੰਨਾ ਮਹਿੰਗਾ ਸੋਨਾ ਆ, ਕਿੰਨੇ ਕੀ ਕੀ ਭਾਅ ਬਣਦਾ ਆ ਜੀ। ਆਪੇ ਮਤਲਬ ਕੰਟੈਕਟ ਕਰਕੇ ਦੇਖ ਲਓ ਤੁਸੀਂ ਕਿੰਨਾ ਲੱਗਦਾ ਜੀ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਠੀਕ ਆ, ਪਰ ਹੁਣ ਲੋਕਾਂ ਦੀ ਹੈਗੀਆਂ ਚੋਰੀ ਦੀਆਂ ਲੁੱਟਾਂ ਖੋਹਾਂ ਕਰਦੇ ਆ ਤੇ ਥੋੜ੍ਹਾ ਬਹੁਤਾ ਧਿਆਨ ਰੱਖਣਾ ਚਾਹੀਦਾ ਵੀ ਇਹੀ ਮੰਗ ਆ ਵੀ ਸਾਡਾ ਜਿਹੜਾ ਸਾਡੀ ਭਰਪਾਈ ਹੋ ਜਾਏ।
ਇਹੀ ਮੰਗ ਆ ਕਿ ਚੋਰ ਫੜੇ ਜਾਣ, ਸਾਡਾ ਸਮਾਨ ਸਾਨੂੰ ਵਾਪਸ ਮਿਲ ਜਾਵੇ ਤੇ ਸਾਡੀ ਕੋਈ ਸਿਕਿਉਰਿਟੀ ਨਹੀਂ ਹੈਗੀ ਇੱਥੇ, ਕੋਈ ਵੀ ਸਿਕਿਉਰਿਟੀ ਨਹੀਂ, ਸੇਫ ਨਹੀਂ ਹੈਗੇ ਇੱਥੇ ਕਲੋਨੀ ਵਾਲੇ, ਕਿਉਂਕਿ 10 ਦਿਨ 10 ਨਹੀਂ 13 ਤਰੀਕ ਨੂੰ ਹੋਈ ਸੀ ਗੁਆਂਢੀਆਂ ਦੇ ਘਰ ਚੋਰੀ, ਉਹਦੇ ਬਾਰੇ ਕੁਝ ਪਤਾ ਨਹੀਂ ਲੱਗਾ ਹੈਗਾ। ਹੁਣ ਅੱਜ ਸਾਡੇ ਹੋ ਗਈ, ਦਿਨ ਦਿਹਾੜੇ ਹੋ ਗਈ ਆ, 40 ਮਿੰਟਾਂ ਦੇ 35 ਤੋਂ 40 ਮਿੰਟ ਦੇ ਵਿੱਚ ਸਾਡੇ ਘਰ ਚੋਰੀ ਹੋ ਜਾਂਦੀ ਹੈ।
ਨਹੀਂ ਕੋਈ।
ਅਸੀਂ ਸੇਫ ਨਹੀਂ ਹੈਗੀਆਂ ਲੇਡੀਜ਼, ਜੈਂਟਸ ਨੇ ਕੰਮ ਤੇ ਜਾਣਾ ਤੇ ਅਸੀਂ ਦੱਸੋ ਕੀ ਕਰਾਂਗੇ? ਅਸੀਂ ਬਿਲਕੁਲ ਸੇਫ ਨਹੀਂ ਹੈਗੇ। ਸਾਡੀ ਇਹੀ ਮੰਗ ਆ ਕਿ ਸਾਨੂੰ ਸੇਫ ਰੱਖਿਆ ਜਾਵੇ ਤੇ ਸਾਡੇ ਮਤਲਬ ਚੋਰ ਫੜ ਕੇ ਸਾਨੂੰ ਸਾਡਾ ਸਮਾਨ ਵਾਪਸ ਕੀਤਾ ਜਾਵੇ।
ਨਕੋਦਰ ਦੇ ਵਿੱਚ ਲਗਾਤਾਰ ਚੋਰੀਆਂ ਹੋਣਾ ਇੱਕ ਬਹੁਤ ਵੱਡਾ ਸਵਾਲ ਹੈ ਪ੍ਰਸ਼ਾਸਨ ਤੇ ਵੀ ਉੱਠਦਾ। ਵੀਰ ਜੀ, ਕੀ ਕਹਿਣਾ ਚਾਹੋਗੇ?
ਮੈਂ ਸਤਪਾਲ ਸਿੰਘ ਪਾਲਣ ਵਿਹਾਰ ਤੋਂ। ਅਸੀਂ ਪ੍ਰਸ਼ਾਸਨ ਨੂੰ ਇਹੀ ਰਿਕੁਐਸਟ ਕਰਦੇ ਹਾਂ ਕਿ ਮੰਨ ਲਓ ਇਹ ਚੋਰੀ ਦੀ ਠੱਲ ਪਾਈ ਜਾਵੇ। ਮੰਨ ਲਓ ਰੋਜ਼ ਦਿਹਾੜੇ ਹੋ ਰਹੀਆਂ, ਮੰਨ ਲਓ ਘਰਾਂ ਵਿੱਚ ਦਿਨੇ ਵੀ ਸੇਫ ਨਹੀਂ ਹੈ ਇਸ ਟਾਈਮ ਤੇ ਇੱਥੇ। ਮੰਨ ਲਓ ਅਸੀਂ ਮਹੱਲਿਆਂ ਦੇ ਵਿੱਚ ਬਿਲਕੁਲ ਸੇਫ ਨਹੀਂ ਇਸ ਟਾਈਮ ਤੇ ਚੱਲ ਰਹੇ। ਹਾਂਜੀ।
ਨਕੋਦਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਇਸ ਲਈ ਕਹਿ ਰਹੇ ਹਾਂ ਕਿਉਂਕਿ ਲਗਾਤਾਰ ਨਕੋਦਰ ਦੇ ਵਿੱਚ ਵੱਧ ਰਹੀਆਂ ਨੇ ਚੋਰੀਆਂ। ਹੁਣ ਇਹ ਦੇਖਣਾ ਹੋਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਚੋਰਾਂ ਨੂੰ ਕਦੋਂ ਤੱਕ ਨੱਥ ਪਾਈ ਜਾਵੇਗੀ। ਕੈਮਰਾ ਪਰਸਨ ਨਾਲ Puneet Arora, living India news, Nakodar.